ਤੁਰੇ ਭਾਈ ਗੁਰਦਾਸ ਜਦੋਂ ਅੰਮ੍ਰਿਤਸਰ ਤੋਂ ਚਾਲਾ ਪਾ ਕੇ, ਸਭ ਮੰਜ਼ਿਲ ਮੁਕਾ ਕੇ ਤੇ ਪਹੁੰਚੇ ਗੋਇੰਦਵਾਲ ਵਿੱਚ ਜਾ ਕੇ। ਸਭ ਮੰਜ਼ਿਲ ਮੁਕਾ ਕੇ ਤੇ ਪਹੁੰਚੇ ਗੋਇੰਦਵਾਲ ਵਿੱਚ ਜਾ ਕੇ।
ਗਲ ਪੱਲਾ ਪਾ ਕੇ ਤੇ ਭਾਈ ਜੀ ਮੁਖੋਂ ਬਚਨ ਅਲਾਏ, ਅਸੀਂ ਭੇਜੇ ਸਤਿਗੁਰ ਦੇ ਮੋਹਣ ਜੀ ਲੈਣ ਸੈਂਚੀਆਂ ਆਏ। ਅਸੀਂ ਭੇਜੇ ਸਤਿਗੁਰ ਦੇ ਮੋਹਣ ਜੀ ਲੈਣ ਸੈਂਚੀਆਂ ਆਏ।
ਤੁਰੇ ਭਾਈ ਗੁਰਦਾਸ ਜਦੋਂ ਅੰਮ੍ਰਿਤਸਰ ਤੋਂ ਚਾਲੇ ਪਾ ਕੇ, ਸਭ ਮੰਜ਼ਿਲ ਮੁਕਾ ਕੇ ਤੇ ਪਹੁੰਚੇ ਗੋਇੰਦਵਾਲ ਵਿੱਚ ਜਾ ਕੇ। ਸਭ ਮੰਜ਼ਿਲ ਮੁਕਾ ਕੇ ਤੇ ਪਹੁੰਚੇ ਗੋਇੰਦਵਾਲ ਵਿੱਚ ਜਾ ਕੇ।
ਗਲ ਪੱਲਾ ਪਾ ਕੇ ਤੇ ਭਾਈ ਜੀ ਮੁਖੋਂ ਬਚਨ ਅਲਾਏ, ਅਸੀਂ ਭੇਜੇ ਸਤਿਗੁਰ ਦੇ ਮੋਹਣ ਜੀ ਲੈਣ ਸੈਂਚੀਆਂ ਆਏ। ਅਸੀਂ ਭੇਜੇ ਸਤਿਗੁਰ ਦੇ ਮੋਹਣ ਜੀ ਲੈਣ ਸੈਂਚੀਆਂ ਆਏ।
ਉਹ ਸਾਨੂੰ ਆਖਿਆ ਸਤਿਗੁਰ ਨੇ ਛੇਤੀ ਪਾਸ ਮੋਹਣ ਜੀ ਜਾਓ, ਹੁਣ ਤੁਰਕੀ ਬਾਣੀ ਨੂੰ, ਹੁਣ ਤੁਰਕੀ ਬਾਣੀ ਨੂੰ ਜਾ ਕੇ ਫੌਰਨ ਤੁਸੀਂ ਲਿਆਓ। ਹੁਣ ਤੁਰਕੀ ਬਾਣੀ ਨੂੰ ਜਾ ਕੇ ਫੌਰਨ ਤੁਸੀਂ ਲਿਆਓ।
ਕਰੋ ਕਿਰਪਾ ਦਾਸਾਂ ਤੇ, ਦਾਸਾਂ ਤੇ, ਕਰੋ ਕਿਰਪਾ ਦਾਸਾਂ ਤੇ, ਤੁਸੀਂ ਹੋ ਅਮਰਦਾਸ ਦੇ ਜਾਏ। ਅਸੀਂ ਭੇਜੇ ਸਤਿਗੁਰ ਦੇ ਮੋਹਣ ਜੀ ਲੈਣ ਸੈਂਚੀਆਂ ਆਏ। ਅਸੀਂ ਭੇਜੇ ਸਤਿਗੁਰ ਦੇ ਮੋਹਣ ਜੀ ਲੈਣ ਸੈਂਚੀਆਂ ਆਏ।
ਓ ਦੇ ਦਿਓ ਪੋਥੀਆਂ ਨੂੰ, ਦੇ ਦਿਓ ਪੋਥੀਆਂ ਨੂੰ, ਸਾਡੀ ਮੰਨੋ ਜੀ ਅਰਜ਼ੋਈ, ਅਸੀਂ ਸੇਵਕ ਗੁਰੂ ਘਰ ਦੇ ਹਾਂ।
ਅਸੀਂ ਸੇਵਕ ਗੁਰੂ ਘਰ ਦੇ, ਇਸ ਵਿੱਚ ਝੂਠ ਰਤਾ ਨਾ ਕੋਈ। ਅਸੀਂ ਸੇਵਕ ਗੁਰੂ ਘਰ ਦੇ, ਇਸ ਵਿੱਚ ਝੂਠ ਰਤਾ ਨਾ ਕੋਈ।
ਇਹੋ ਜਿਹਾ ਸ਼ੁਭ ਮੌਕਾ ਹੱਥੀਂ ਵਾਰ ਵਾਰ ਨਾ ਆਏ।
ਅਸੀਂ ਭੇਜੇ ਸਤਿਗੁਰ ਦੇ ਮੋਹਣ ਜੀ ਲੈਣ ਸੈਂਚੀਆਂ ਆਏ। ਅਸੀਂ ਭੇਜੇ ਸਤਿਗੁਰ ਦੇ ਮੋਹਣ ਜੀ ਲੈਣ ਸੈਂਚੀਆਂ ਆਏ।
ਆਓ ਬਾਣੀ ਗੁਰ ਭਗਤਾਂ ਦੀ ਕਰਨੀ ਇੱਕ ਥਾਂ ਗੁਰਾਂ ਇਕੱਤਰ। ਹੁਣ ਵੇਲਾ ਢਿੱਲਦਾ ਨਹੀਂ, ਸਾਂਭੋ ਜੀ ਵੇਲੇ ਸਰਵੱਤਰ। ਹੁਣ ਵੇਲਾ ਢਿੱਲਦਾ ਨਹੀਂ, ਸਾਂਭੋ ਜੀ ਵੇਲੇ ਸਰਵੱਤਰ।
ਇਹੋ ਜਿਹਾ ਸ਼ੁਭ ਮੌਕਾ ਹੱਥੀਂ ਵਾਰ ਵਾਰ ਨਾ ਆਏ। ਅਸੀਂ ਭੇਜੇ ਸਤਿਗੁਰ ਦੇ ਮੋਹਣ ਜੀ ਲੈਣ ਸੈਂਚੀਆਂ ਆਏ।
ਅਸੀਂ ਭੇਜੇ ਸਤਿਗੁਰ ਦੇ ਮੋਹਣ ਜੀ ਲੈਣ ਸੈਂਚੀਆਂ ਆਏ।
ਆ ਸੁਣ ਸ਼ਬਦ ਏਕਤਾ ਦਾ ਹੋ, ਸੁਣ ਸ਼ਬਦ ਏਕਤਾ ਦਾ, ਸਭ ਨੂੰ ਰੁਤਬਾ ਮਿਲੂ ਬਰਾਬਰ। ਕਦੇ ਮਿਲਦੀ ਢੋਈ ਨਾ ਜਿਹੜੇ ਹੋਣ ਗੁਰਾਂ ਤੋਂ ਨਾਦਰ। ਕਦੇ ਮਿਲਦੀ ਢੋਈ ਨਾ ਜਿਹੜੇ ਹੋਣ ਗੁਰਾਂ ਤੋਂ ਨਾਦਰ।
ਉਹ ਧੰਨ ਗੁਰਦੇਵ ਜੀ ਨੇ ਸਮਝੋ ਅਮਰਦਾਸ ਵਡਿਆਏ। ਅਸੀਂ ਭੇਜੇ ਸਤਿਗੁਰ ਦੇ ਮੋਹਣ ਜੀ ਲੈਣ ਸੈਂਚੀਆਂ ਆਏ। ਅਸੀਂ ਭੇਜੇ ਸਤਿਗੁਰ ਦੇ ਮੋਹਣ ਜੀ ਲੈਣ ਸੈਂਚੀਆਂ ਆਏ।
ਓ ਸੇਵਾ ਕਰ ਅਰਸ਼ੀ ਦਾ, ਜਾਣੋ ਹੁੰਦਾ ਜਨਮ ਸੁਹੇਲਾ। ਸੇਵਾ ਕਰ ਜਸ ਖੱਟ ਲੋ, ਇਹ ਜ਼ਿੰਦਗੀ ਚਾਰ ਦਿਨਾਂ ਦਾ ਮੇਲਾ। ਸੇਵਾ ਕਰ ਜਸ ਖੱਟ ਲੋ, ਇਹ ਜ਼ਿੰਦਗੀ ਚਾਰ ਦਿਨਾਂ ਦਾ ਮੇਲਾ।
ਅੱਜ ਵਿੱਚ ਆ ਸੰਗਤ ਦੇ ਵੜੈਚ ਵੀ ਜਸ ਤੁਸਾਂ ਦਾ ਗਾਏ।
ਅਸੀਂ ਭੇਜੇ ਸਤਿਗੁਰ ਦੇ ਮੋਹਣ ਜੀ ਲੈਣ ਸੈਂਚੀਆਂ ਆਏ। ਅਸੀਂ ਭੇਜੇ ਸਤਿਗੁਰ ਦੇ ਮੋਹਣ ਜੀ ਲੈਣ ਸੈਂਚੀਆਂ ਆਏ।
ਭਾਈ ਗੁਰਦਾਸ ਜੀ ਨੇ ਬੜੀ ਨਿਮਰਤਾ ਦੇ ਨਾਲ ਹੱਥ ਜੋੜ ਕੇ ਬੇਨਤੀ ਕੀਤੀ ਹੈ, ਬਾਬਾ ਜੀ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਤੁਹਾਡੇ ਵਾਸਤੇ ਬੇਨਤੀ ਭੇਜੀ ਏ। ਉਹ ਇੱਕ ਧਰਮ ਗ੍ਰੰਥ ਦੀ ਤਿਆਰੀ ਕਰ ਰਹੇ ਨੇ, ਧਰਮ ਗ੍ਰੰਥ ਦੀ ਰਚਨਾ ਕਰਨੀ ਚਾਹੁੰਦੇ ਨੇ। ਇਸ ਕਰਕੇ ਸਤਿਗੁਰਾਂ ਨੇ ਇਹ ਕਹਿ ਕੇ ਭੇਜਿਆ ਕਿ ਜਿਹੜੀ ਬਾਣੀ ਆਪ ਜੀ ਦੇ ਕੋਲ ਪੋਥੀਆਂ ਦੇ ਰੂਪ ਵਿੱਚ, ਸੈਂਚੀਆਂ ਦੇ ਰੂਪ ਦੇ ਵਿੱਚ ਆਪ ਜੀ ਨੇ ਸਾਂਭ ਕੇ ਰੱਖੀ ਹੋਈ ਨਾ, ਉਹ ਬਾਣੀ ਦੀ ਮੰਗ ਕੀਤੀ ਹੈ ਸੱਚੇ ਪਾਤਸ਼ਾਹ ਜੀ ਨੇ।